ਐਤਵਾਰ ਸਵੇਰੇ ਪੰਜ ਹਥਿਆਰਬੰਦ ਅੱਤਵਾਦੀਆਂ ਨੇ ਨਾਭਾ ਦੀ ਮੈਕਸੀਮਮ ਸਕਿਓਰਿਟੀ ਜੇਲ੍ਹ ਤੇ ਵੱਡਾ ਹਮਲਾ ਕਰਕੇ ਜੇਲ੍ਹ ਵਿੱਚ ਬੰਦ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਚੀਫ ਹਰਮਿੰਦਰ ਸਿੰਘ ਮਿੰਟੂ, ਕਸ਼ਮੀਰ ਸਿੰਘ ਅਤੇ ਚਾਰ ਬਦਮਾਸ਼ਾਂ ਨੂੰ ਛੁਡਾ ਕੇ ਜੇਲ੍ਹ ਦੀ ਸੁਰੱਖਿਆ ਵਿਵਸਥਾ ਉੱਤੇ ਤਾਂ ਪ੍ਰਸ਼ਨ ਚਿੰਨ੍ਹ ਲਗਾ ਹੀ ਦਿੱਤਾ, ਸਗੋਂ punjab ਦੀਆਂ ਖੁਫੀਆ ਏਜੰਸੀਆਂ ਦਾ ਵੀ ਮੂੰਹ ਕਾਲਾ ਕਰਕੇ ਰੱਖ ਦਿੱਤਾ। ਫੋਰਚੂਨਰ ਅਤੇ ਵਰਨਾ ਗੱਡੀ ਵਿੱਚ ਸਵਾਰ ਹੋ ਕੇ ਆਏ ਇਹਨਾਂ ਅੱਤਵਾਦੀਆਂ ਵਿੱਚੋਂ ਚਾਰ ਪੁਲਿਸ ਵਰਦੀ ਵਿੱਚ ਸਨ, ਜੋ ਕਿ ਬੜੇ ਹੀ ਨਾਟਕੀ ਢੰਗ ਨਾਲ ਜੇਲ੍ਹ ਵਿੱਚ ਦਾਖਲ ਹੋਏ ਅਤੇ ਉਹਨਾਂ ਨੇ ਆਉਂਦਿਆਂ ਹੀ ਆਪਣੀਆਂ ਬੰਦੂਕਾਂ ਦੇ ਮੂੰਹ ਖੋਲ੍ਹ ਦਿੱਤੇ। ਮਹਿਜ਼ ਚੰਦ ਮਿੰਟਾਂ ਵਿੱਚ ਹੀ ਉਹ ਆਪਣੇ 6 ਸਾਥੀਆਂ ਨੂੰ ਛੁਡਾ ਕੇ ਲਿਜਾਣ ਵਿੱਚ ਕਾਮਯਾਬ ਹੋ ਗਏ, ਜਦਕਿ ਮੌਕੇ ਤੇ ਮੌਜੂਦ ਜੇਲ੍ਹ ਅਧਿਕਾਰੀ ਤਮਾਸ਼ਬੀਨ ਬਣੇ ਇਹ ਸਭ ਵੇਖਦੇ ਹੀ ਰਹਿ ਗਏ। ਜੇਲ੍ਹ ਵਿੱਚੋਂ ਫਰਾਰ ਹੋਣ ਵਾਲੇ ਅੱਤਵਾਦੀਆਂ ਦੀ ਪਹਿਚਾਣ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਚੀਫ ਹਰਮਿੰਦਰ ਸਿੰਘ ਮਿੰਟੂ ਅਤੇ ਕਸ਼ਮੀਰ ਸਿੰਘ ਵਜੋਂ ਹੋਈ ਹੈ, ਜਦਕਿ ਬਦਮਾਸ਼ਾਂ ਦੀ ਪਹਿਚਾਣ ਵਿੱਕੀ ਗੌਂਡਰ, ਗੁਰਪ੍ਰੀਤ ਸਿੰਘ ਵਿੱਕੀ, ਨਿਤਿਨ ਦਿਓਲ ਅਤੇ ਬਿਕਰਮਜੀਤ ਸਿੰਘ ਦੇ ਤੌਰ ਤੇ ਹੋਈ ਹੈ। ਦੂਜੇ ਪਾਸੇ punjab ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ nabha jail ਤੇ ਹੋਏ ਵੱਡੇ attwadi ਹਮਲੇ ਦਾ ਵੱਡਾ ਨੋਟਿਸ ਲੈਂਦਿਆਂ ਜਿੱਥੇ punjab ਦੇ ਡੀਜੀਪੀ ਜੇਲ੍ਹ ਨੂੰ ਮੁਅੱਤਲ ਕਰ ਦਿੱਤਾ ਹੈ, ਉੱਥੇ ਹੀ ਜੇਲ੍ਹ ਦੇ ਸੁਪਰਡੈਂਟ ਅਤੇ ਡਿਪਟੀ ਸੁਪਰਡੈਂਟ ਨੂੰ ਨੌਕਰੀ ਤੋਂ ਕੱਢਣ ਦਾ ਫੈਸਲਾ ਲੈਂਦਿਆਂ ਇਸ ਸਾਰੇ ਮਾਮਲੇ ਦੀ ਜਾਂਚ ਦੇ ਹੁਕਮ ਜਾਰੀ ਕਰ ਦਿੱਤੇ ਹਨ। nabha jail ਵਿੱਚ ਹੋਏ ਇਸ attwadi ਹਮਲੇ ਦੀ ਪੁਸ਼ਟੀ ਪਟਿਆਲਾ ਦੇ ਐਸਐਸਪੀ ਗੁਰਪ੍ਰੀਤ ਸਿੰਘ ਚੌਹਾਨ ਨੇ ਕੀਤੀ ਹੈ। ਪੁਲਿਸ ਸੂਤਰਾਂ ਅਤੇ ਮੌਕੇ ਤੇ ਮੌਜੂਦ ਇਲਾਕਾ ਵਾਸੀਆਂ ਦੇ ਅਨੁਸਾਰ ਐਤਵਾਰ ਤੜਕੇ ਲਗਭਗ 8:45 ਤੇ ਸਫੇਦ ਰੰਗ ਦੀ ਇੱਕ ਫੋਰਚੂਨਰ ਅਤੇ ਇੱਕ ਵਰਨਾ ਗੱਡੀ ਵਿੱਚ ਸਵਾਰ ਹੋ ਕੇ ਪੰਜ ਹਥਿਆਰਬੰਦ attwadi ਮੁੱਖ ਗੇਟ ਰਾਹੀਂ ਬੜੇ ਹੀ ਫਿਲਮੀ ਅੰਦਾਜ਼ ਵਿੱਚ ਜੇਲ੍ਹ ਦੇ ਅੰਦਰ ਦਾਖਲ ਹੋਏ। ਉਕਤ ਅੱਤਵਾਦੀਆਂ ਵਿੱਚੋਂ ਚਾਰ ਨੇ ਪੁਲਿਸ ਦੀਆਂ ਵਰਦੀਆਂ ਪਾਈਆਂ ਹੋਈਆਂ ਸਨ, ਜਦਕਿ ਉਹਨਾਂ ਨੇ ਆਪਣੇ ਪੰਜਵੇਂ ਸਾਥੀ ਨੂੰ ਹੱਥਕੜੀਆਂ ਨਾਲ ਜਕੜਿਆ ਹੋਇਆ ਸੀ, ਤਾਂ ਜੋ ਜੇਲ੍ਹ ਅਧਿਕਾਰੀਆਂ ਨੂੰ ਲੱਗੇ ਕਿ ਪੁਲਿਸ ਪਾਰਟੀ ਕਿਸੇ ਮੁਲਾਜ਼ਮ ਨੂੰ ਜੇਲ੍ਹ ਵਿੱਚ ਛੱਡਣ ਆਈ ਹੈ। ਪੁਲਿਸ ਸੂਤਰਾਂ ਅਨੁਸਾਰ ਪੁਲਿਸ ਦੀ ਵਰਦੀ ਵਿੱਚ ਆਏ ਅੱਤਵਾਦੀਆਂ ਦੀ ਬਿਨਾਂ ਕੋਈ ਪਹਿਚਾਣ ਵੇਖਿਆਂ ਜੇਲ੍ਹ ਦੀ ਡਿਉਢੀ ਵਿੱਚ ਮੌਜੂਦ ਸੰਤਰੀ ਨੇ ਗੇਟ ਖੋਲ੍ਹ ਕੇ ਅੱਤਵਾਦੀਆਂ ਦਾ ਰਸਤਾ ਸਾਫ਼ ਕਰ ਦਿੱਤਾ। ਸੂਤਰਾਂ ਦਾ ਕਹਿਣਾ ਹੈ ਕਿ ਅੱਤਵਾਦੀਆਂ ਨੇ ਡਿਉਢੀ ਵਿੱਚ ਦਾਖਲ ਹੁੰਦਿਆਂ ਹੀ ਆਪਣੀਆਂ ਬੰਦੂਕਾਂ ਦੇ ਮੂੰਹ ਖੋਲ੍ਹ ਦਿੱਤੇ ਸਨ, ਪਰ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਲਗਭਗ 200 ਗੋਲੀਆਂ ਚੱਲਣ ਦੇ ਬਾਵਜੂਦ ਵੀ ਕੋਈ ਜੇਲ੍ਹ ਕਰਮਚਾਰੀ ਜਾਂ ਅਧਿਕਾਰੀ ਜ਼ਖਮੀ ਨਹੀਂ ਹੋਇਆ। ਉਸ ਤੋਂ ਵੀ ਵੱਡੀ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਜੇਲ੍ਹ ਕਰਮਚਾਰੀਆਂ ਨੇ ਹਥਿਆਰਬੰਦ ਹੋਣ ਦੇ ਬਾਵਜੂਦ ਕੋਈ ਜਵਾਬੀ ਕਾਰਵਾਈ ਨਹੀਂ ਕੀਤੀ। ਸੂਤਰ ਦੱਸਦੇ ਹਨ ਕਿ ਇੰਜ ਜਾਪ ਰਿਹਾ ਸੀ ਕਿ ਜਿਵੇਂ ਫਰਾਰ ਹੋਣ ਵਾਲੇ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਦੋਵੇਂ attwadi ਅਤੇ ਚਾਰੋਂ ਬਦਮਾਸ਼ ਪਹਿਲਾਂ ਤੋਂ ਹੀ ਭੱਜਣ ਲਈ ਤਿਆਰ-ਬਰ ਤਿਆਰ ਸਨ। ਸ਼ਾਇਦ ਇਹੀ ਕਾਰਨ ਹੈ ਕਿ ਉਹ ਕੁਝ ਮਿੰਟਾਂ ਦੇ ਵਿੱਚ ਹੀ ਜੇਲ੍ਹ ਅੰਦਰੋਂ ਨਿਕਲੇ ਅਤੇ ਆਪਣੇ ਸਾਥੀਆਂ ਦੇ ਨਾਲ ਗੱਡੀਆਂ ਵਿੱਚ ਬੈਠ ਕੇ ਫਰਾਰ ਹੋ ਗਏ। ਖਬਰ ਮਿਲੇ ਜਾਣ ਤੱਕ ਪੁਲਿਸ ਫਰਾਰ ਹੋਏ ਅੱਤਵਾਦੀਆਂ ਦੀ ਤਲਾਸ਼ ਵਿੱਚ ਦੌੜ-ਭੱਜ ਕਰਦੀ ਹੋਈ ਨਜ਼ਰ ਆ ਰਹੀ ਸੀ।
ਅਸੀਂ ਤਾਂ ਜੀ ਦਾਣਾ ਲੈਣ ਆਏ ਆ ਡੰਗਰਾਂ ਵਾਸਤੇ, ਗਿੱਲਾ ਦਾਣਾ। ਉਰੋਂ ਉੱਥੇ ਅਸੀਂ ਖੜੇ ਆ, ਆਏ ਜਿਵੇਂ ਕਿਤੇ ਦੀਵਾਲੀ ਤੇ ਫਾਇਰ ਹੁੰਦਾ ਐ ਫਾਇਰ ਹੋ ਰਿਹਾ।
ਕਿੰਨੇ ਬੰਦੇ ਸੀਗੇ ਉਹ?
ਗੱਡੇ ਬੰਦੇ ਹੋਣਗੇ ਜੀ ਉਹ ਮੇਰਾ ਖਿਆਲ 20 ਤੋਂ ਵੀ ਵੱਧਦੇ ਹੋਣਗੇ।
ਅੱਛਾ, ਇਹ ਪੁਲਿਸ ਦੀ ਵਰਦੀਆਂ ਪਾਈਆਂ ਹੋਈਆਂ?
ਪੁਲਿਸ ਦੀਆਂ ਵਰਦੀਆਂ ਨੇ, ਇੱਕ ਵਿੱਚ ASI ਵੀ ਹੈ।
ਅੱਛਾ।
ਆ ਪੱਕੇ ਪਿਸਟਲ ਨੇ ਉਹਨਾਂ ਲਵੇ।
ਹੂੰ ਹੂੰ
ਸ਼ਰੇਆਮ ਆ ਦੋਨੇ ਤਾਕੀਆਂ ਚੋਂ ਬਾਹਰ ਕੱਢ ਕੱਢ ਕੇ ਫਾਇਰ ਕਰ ਰਹੇ ਨੇ ਉਹ। ਉਹਦਾ ਮੈਂ ਮੋਟਰਸਾਈਕਲ ਸੁੱਟ ਕੇ ਭੱਜ ਚੱਲਿਆ ਸੀ, ਮੇਰੇ ਕੋਲ ਉਹਨੇ ਫਾਇਰ ਕੱਢਿਆ ਐ।
ਅੱਛਾ, ਕਿਹੜੀ ਕਿਹੜੇ ਗੱਡੀਆਂ ਸੀਗੀਆਂ ਤੁਹਾਨੂੰ?
ਅਸੀਂ ਗੱਡੀਆਂ ਤਾਂ ਨਹੀਂ ਦੇਖੀਆਂ ਵੀ ਗੱਡੀਆਂ ਕਿਹੜੀਆਂ ਨੇ, ਗੱਡੀਆਂ ਚਿੱਟੇ ਰੰਗ ਦੀਆਂ ਨੇ, ਆਹ ਸਿਫਟ ਸੁਫਟ ਜੀਆਂ ਹੀ ਨੇ।
ਅੱਛਾ, ਕਿੰਨੇ ਬੰਦੇ ਕਿੰਨੇ ਸੀਗੇ ਟੋਟਲ?
ਬੰਦੇ ਤਾਂ ਗੱਡੀਆਂ ਭਰੀਆਂ ਪਈਆਂ ਸੀ ਤਿੰਨੇ ਚਾਰੇ ਹੀ, ਫੁੱਲ ਗੱਡੀਆਂ ਭਰੀਆਂ ਹੋਈਆਂ ਨੇ ਉਹ।
ਨਹੀਂ ਹੈ, ਪੁਲਿਸ ਦੀ ਵਰਦੀ 'ਚ ਸੀ?
ਪੁਲਿਸ ਦੀ ਵਰਦੀ 'ਚ ਸਨ ਬੰਦੇ। ਪਹਿਲਾਂ ਇੱਧਰ ਨੂੰ ਗਏ ਨੇ ਫਾਟਕ ਨੂੰ, ਅੱਗੇ ਫਾਟਕ ਬੰਦ ਆ, ਫਿਰ ਉੱਥੋਂ ਮੋੜ ਕੇ ਲਿਆਏ ਨੇ, ਫਿਰ ਉਰੇ ਦੜਾ ਦੜ ਫਾਇਰ, ਬਹੁਤ ਬੁਰੀ ਤਰ੍ਹਾਂ ਫਾਇਰ ਕਰਿਆ ਉਹਨਾਂ ਨੇ। ਅੰਦਰੋਂ ਨਿਕਲੇ ਨੇ ਐ ਜਿਵੇਂ ਕਿਤੇ ਜੇਲ੍ਹ ਦੇ ਅੰਦਰੋਂ ਭੱਜ ਕੇ ਨਿਕਲੇ ਨੇ ਸਾਰੇ 20-25 ਬੰਦੇ।